ਇੱਕ ਆ ਗੱਡੀ ਆ ਹੁਣੇ ਨੇ ਸਾਡੇ ਕੋਲ ਨਾਕੇ ਤੋਂ ਇਹਨਾਂ ਭਜਾਈ ਆ, ਇਹਨਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਫੜਿਆ। ਆਪ ਯਿਸੂ ਮਸੀਹ ਦੀਆਂ ਬਾਈਬਲਾਂ, ਯਿਸੂ ਮਸੀਹ ਦੇ ਆਪ ਅਵਤਾਰ ਦੀ ਆ ਪੋਸਟਰ ਇਹਨੇ ਆਪਣੀਆਂ ਜੁੱਤੀਆਂ ਤੇ ਰੱਖੇ ਆ ਜੀ ਇਹ ਪਾਸਟਰ ਨੇ।
ਚੱਪਲਾਂ 'ਚ। ਹਾਂਜੀ, ਦਿਖਾ ਤੂੰ ਤੇ ਤੂੰ ਵੀ ਤੂੰ ਵੀ ਸਹੀ ਹੈਗਾ।
ਆ ਤੁਹਾਡੇ ਇਹ ਪਾਸਟਰ ਸਾਹਿਬ ਦੀ ਕਰਤੂਤ ਆ ਜੇ।
ਲੈ ਇੱਧਰ ਮੈਨੂੰ ਦੇ ਯਾਰ। ਹਾਂਜੀ, ਆ ਬੰਦੇ ਵੇਖੋ ਕਿੱਦਾਂ ਦੇ
ਇਹ ਨਰੂਲਾ ਸਾਹਿਬ ਦੀ ਫੋਟੋ ਆ ਜਿਹੜੀ ਇਹਨਾਂ ਪੈਰਾਂ ਤੇ ਜੁੱਤੀਆਂ ਤੇ ਰੱਖੀ ਆ।
ਝੂਕਦੀ ਖੜੀ ਨਾ। ਖਿਲਾਰ ਤੇ ਲਓ ਬਾਈਬਲ, ਤੁਸੀਂ ਜੁੱਤੀਆਂ 'ਚ ਰੱਖੀ।
ਹਾਂ, ਤੁਸੀਂ ਗੱਡੀ ਐਡੀ
ਤੁਸੀਂ ਓਦਾਂ ਕਹਿੰਦੇ ਮਹਾਰਾਜ ਨੂੰ ਮੰਨਣ ਵਾਲੇ, ਤੁਸੀਂ ਇੱਧਰ।
ਸ਼ੀਸ਼ੇ ਕਰਾ ਕੇ ਗੱਡੀ ਦੇ ਘੁੰਮਦਾ ਸੀ ਸੜਕਾਂ ਤੇ, ਜਦੋਂ ਜਦੋਂ ਪੁਲਿਸ ਨੇ ਦਿੱਤਾ ਹੱਥ ਗੱਡੀ ਲੈ ਗਿਆ ਭਜਾ ਕੇ। ਫਿਰ ਪੁਲਿਸ ਦੇ ਹੱਥ ਆ ਗਿਆ ਇਹ ਵਿਅਕਤੀ ਤਾਂ ਨਿਕਲਿਆ ਕੌਣ ਹੈ? ਨਿਕਲਿਆ ਪਾਸਟਰ। ਜਦੋਂ ਗੱਡੀ ਦੀ ਤਲਾਸ਼ੀ ਲਈ ਤਾਂ ਗੱਡੀ ਦੇ ਵਿੱਚੋਂ ਕੀ ਨਿਕਲਿਆ? ਬਾਈਬਲ ਨਿਕਲਿਆ। ਗੱਡੀ ਦੇ ਵਿੱਚੋਂ ਹੋਰ ਕੀ ਕੁਝ ਨਿਕਲਿਆ? ਪਾਸਟਰ ਦੀਆਂ ਤਸਵੀਰਾਂ ਨਿਕਲੀਆਂ। ਗੱਡੀ ਦੇ ਵਿੱਚ ਉਸੇ ਬਾਈਬਲ ਦੇ ਕੋਲ ਜੁੱਤੀਆਂ ਵੀ ਰੱਖੀਆਂ ਹੋਈਆਂ ਸੀ। ਮਾਮਲਾ ਸਾਰਾ ਬਟਾਲਾ ਤੋਂ ਸਾਹਮਣੇ ਆਇਆ, ਜਿੱਥੇ ਕਿ ਬਟਾਲਾ ਟ੍ਰੈਫਿਕ ਪੁਲਿਸ ਵੱਲੋਂ ਕਾਲੇ ਸ਼ੀਸ਼ੇ ਵਾਲੀ ਗੱਡੀ ਚਲਾ ਰਹੇ ਇੱਕ ਪਾਸਟਰ ਨੂੰ ਕਾਬੂ ਕੀਤਾ ਤਾਂ ਹੈਰਾਨ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ। ਗੱਡੀ ਦੀ ਤਲਾਸ਼ੀ ਲਈ ਤਾਂ ਟ੍ਰੈਫਿਕ ਇੰਚਾਰਜ ਸੁਰਿੰਦਰ ਸਿੰਘ ਨੇ ਗੱਡੀ ਦੀ ਡਿੱਗੀ ਖੋਲੀ ਤਾਂ ਉੱਥੇ ਪਵਿੱਤਰ ਬਾਈਬਲ ਪਿਆ ਸੀ ਤੇ ਪੋਸਟਰ ਰੱਖੇ ਹੋਏ ਸੀ ਪਾਸਟਰ ਨਰੂਲਾ ਦੇ, ਤੇ ਆਪਣੀਆਂ ਜੁੱਤੀਆਂ ਵੀ ਉੱਥੇ ਹੀ ਰੱਖੀਆਂ ਹੋਈਆਂ ਸੀ। ਤਾਂ ਸਿੱਧੀ ਸਿੱਧੀ ਇਹ ਇੱਕ ਬੇਅਦਬੀ ਕੀਤੀ ਜਾ ਰਹੀ ਸੀ। ਤਾਂ ਫਿਰ ਉਸ ਗੱਡੀ ਨੂੰ ਵੀ ਜ਼ਬਤ ਕਰ ਲਿਆ, ਗੱਡੀ ਚਲਾਉਣ ਵਾਲੇ ਨੂੰ ਵੀ ਕਾਬੂ ਕਰ ਲਿਆ। ਹੁਣ ਕਿਹੋ ਜੀ ਇਸ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਆ, ਤੁਹਾਨੂੰ ਟ੍ਰੈਫਿਕ ਇੰਚਾਰਜ ਸੁਰਿੰਦਰ ਸਿੰਘ ਦੀ ਜ਼ੁਬਾਨੀ ਸੁਣਾਉਂਦੇ ਆ ਤੇ ਨਾਲ ਗੱਡੀ ਚਲਾਉਣ ਵਾਲਾ ਪਾਸਟਰ ਕੀ ਕਹਿ ਰਿਹਾ, ਇੱਕ ਵਾਰ ਉਸ ਦੀ ਵੀ।
ਨਾਕਾਬੰਦੀ ਕੀਤੀ ਸੀ ਜਲੰਧਰ ਰੋਡ ਤੇ ਨਜ਼ਦੀਕ ਸਰਕਾਰੀ ਹਸਪੀਟਲ, ਉੱਥੇ ਇੱਕ ਗੱਡੀ ਨੇ ਕਾਲੀਆਂ ਫਿਲਮਾਂ ਲਾਈਆਂ ਸੀ ਤੇ ਉਹਨੂੰ ਰੋਕਣ ਦਾ ਇਸ਼ਾਰਾ ਕੀਤਾ। ਪੀ ਬੀ ਅਠਾਰਾਂ ਜੇ ਜ਼ੀਰੋ ਜ਼ੀਰੋ ਛੱਬੀ, ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਇਹਨੇ ਗੱਡੀ ਭਜਾ ਲਈ। ਚਲੋ ਇਹਦਾ ਪਿੱਛਾ ਕਰਕੇ ਇਹਨੂੰ ਫੜ ਕੇ ਤੇ ਉਹਦੀ ਜਿਹੜੀ ਬਣਦੀ ਕਾਰਵਾਈ ਬੰਦ ਕਰਤਾ ਗੱਡੀ ਨੂੰ ਜੀ। ਦੋ ਸੌ ਸੱਤ ਮੋਟਰ ਵਹੀਕਲ ਐਕਟ ਲਾ ਕੇ ਆਰ ਟੀ ਸਾਹਿਬ ਨੂੰ ਭੇਜ ਦਿੱਤਾ ਜਾਊਗਾ ਸਵੇਰੇ।
ਇੱਕ ਤੁਹਾਡੀ ਤੇਜ਼ੀ ਨਾਲ ਵੀਡੀਓ ਵਾਇਰਲ ਹੋ ਰਹੀ ਜਿਸ 'ਚ ਤੁਸੀਂ
ਠੀਕ ਆ, ਮੈਨੂੰ ਤੇ ਪਛਾਣ ਨਹੀਂ ਜ਼ਿਆਦੀ। ਉਹ ਤੇ ਫਿਰ ਲੋਕਾਂ ਨੇ ਦੱਸਿਆ ਵੀ ਪਵਿੱਤਰ ਬਾਈਬਲ ਹੈ ਤੇ ਨਰੂਲਾ ਸਾਹਿਬ ਦੀ ਫੋਟੋ ਹੀ। ਉਹ ਇਹਨਾਂ ਦੇ ਧਰਮ ਦੀ ਗੱਲ ਹੈ, ਇਹਨਾਂ ਦੇ ਵੱਡੇ ਪਾਸਟਰ ਬੁਲਾ ਕੇ ਇਹਨਾਂ ਨੂੰ ਸਮਝਾਉਣਗੇ ਵੀ ਇਹ ਜਿਹੜੀ ਗੱਲ ਇਹ ਨਹੀਂ ਕਰਨੀ ਚਾਹੀਦੀ।
ਉਹ ਕਿੱਥੋਂ ਕਿਹੜੇ ਹਾਲਤ 'ਚ ਸੀਗੇ ਉਹ?
ਉਹ ਪਿੱਛੇ ਡਿੱਗੀ 'ਚ ਪਏ ਸੀਗੇ। ਉਹ ਫਿਰ ਇਹਨਾਂ ਦੇ ਧਰਮ ਦੀਆਂ ਗੱਲਾਂ ਨੇ, ਵੇਖੋ ਅਸੀਂ ਕਿਸੇ ਦੇ ਧਰਮ ਬਾਰੇ ਕੋਈ ਮਾੜਾ ਨਹੀਂ ਚੰਗਾ ਬੋਲਦੇ। ਜੋ ਵੀ ਇਹਨਾਂ ਦੇ ਮਤਲਬ ਸੀਨੀਅਰ ਮੈਂਬਰਸ਼ਿਪ ਟੀਮ ਹੈ, ਉਹ ਇਹਨਾਂ 'ਤੇ ਆਪੇ ਐਕਸ਼ਨ ਕਰੇਗੀ। ਕੋਈ ਡਿੱਗੀ 'ਚ ਹੋਰ ਸਮਾਨ ਪਿਆ ਸੀ, ਨਾਲ ਇੱਕ ਬੈਗ ਦੇ ਵਿੱਚ ਬਾਈਬਲ ਪਈ ਸੀ ਤੇ ਇਹਨੂੰ।
ਮੇਰਾ ਅਮਰ ਪ੍ਰਤਾਪ।
ਹੋਇਆ ਸਰ ਇੱਦਾਂ ਕਿ ਐਸ ਐਚ ਓ ਸਾਹਿਬ ਨੇ ਨਾਕਾ ਲਾਇਆ ਸੀਗਾ ਅਤੇ ਮੈਨੂੰ ਇਹਨਾਂ ਹੱਥ ਦਿੱਤਾ ਅਤੇ ਮੈਨੂੰ ਪਤਾ ਨਹੀਂ ਲੱਗਾ ਵੀ ਮੇਰੇ ਪਿੱਛੇ ਆ ਰਹੇ ਆ ਜਾਂ ਖਿਲਾਰਿਆ। ਫਿਰ ਅੱਗੇ ਜਾ ਕੇ ਜਦੋਂ ਇਹਨਾਂ ਖਿਲਾਰਿਆ ਵਾ, ਅਸੀਂ ਖਲੋ ਗਏ ਹਾਂ ਅਤੇ ਇਹਨਾਂ ਗੱਡੀ ਦੀ ਚੈਕਿੰਗ ਕੀਤੀ ਫੁੱਲ, ਅਤੇ ਜਦੋਂ ਚੈਕਿੰਗ ਕਰਨ ਦੇ ਦੌਰਾਨ ਪਿੱਛੇ ਕਿੱਟ ਦੇ ਕਿੱਟ ਪਈ ਸੀਗੀ ਮੇਰੀ ਡਿੱਗੀ 'ਚ ਅਤੇ ਉਹ ਲੜਕੇ ਸੀਗੇ ਨਾਲ ਮੇਰੇ ਅਤੇ ਉਹਨਾਂ ਨੂੰ ਮੈਂ ਛੱਡ ਕੇ ਆ ਰਿਹਾ ਸੀਗਾ ਔਰ ਉਹ ਲੜਕਿਆਂ ਨੇ ਪ ਮੈਨੂੰ ਦੱਸਿਆ ਨਹੀਂ, ਉਹਨਾਂ ਚੁੱਕ ਕੇ ਅਤੇ ਕਿੱਟ ਪਿੱਛੇ ਰੱਖਤੀ ਅਤੇ ਉਹ ਕਿੱਟ ਦੇ ਵਿੱਚ ਬਾਈਬਲ ਸੀਗੀ ਅਤੇ ਉਹ ਉਸ ਚੀਜ਼ ਦਾ ਮੇਰੇ ਬਾਰੇ ਮਾਇੰਡ 'ਚ ਖਿਆਲ ਨਹੀਂ ਸੀਗਾ ਹੈਗਾ। ਉਹ ਜਦੋਂ ਐਸ ਐਚ ਓ ਸਾਹਿਬ ਨੇ ਖਿਲਾਰਿਆ, ਉਹ ਜਦੋਂ ਚੈੱਕ ਕੀਤਾ, ਜਦੋਂ ਵਿੱਚ ਬਾਈਬਲ ਸੀਗਾ। ਅਤੇ
ਵੀਡੀਓ ਬੜੀ।
ਐਕਚੁਅਲ 'ਚ ਮੈਂ ਕੰਮ ਤੋਂ ਆ ਰਿਹਾ ਸੀਗਾ, ਅਸੀਂ ਕੰਮ ਵੀ ਕਰਦੇ ਹਾਂ, ਅਤੇ ਮੈਂ ਕੰਮ ਤੋਂ ਆ ਰਿਹਾ ਸੀਗਾ ਅਤੇ ਨਾਲ ਹੀ ਸਾਡਾ ਮੈਂ ਜਿੰਮ 'ਚ ਜਾ ਰਿਹਾ ਸੀਗਾ ਅਤੇ ਉਹਦੇ ਵਿੱਚ ਸੀਗੀ, ਲੜਕਿਆਂ ਨੂੰ ਨਹੀਂ ਸੀਗਾ ਪਤਾ ਕਿ ਪਿੱਛੇ।
ਸੁਣਿਆ ਟ੍ਰੈਫਿਕ ਇੰਚਾਰਜ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਆ ਤੇ ਪਾਸਟਰ ਕਹਿੰਦਾ ਮੇਰੇ ਕੋਲੋਂ ਗਲਤੀ ਹੋ ਗਈ, ਮੈਂ ਬੈਗ ਦੇ ਵਿੱਚ ਪਵਿੱਤਰ ਬਾਈਬਲ ਰੱਖਿਆ ਸੀ, ਡਿੱਗੀ ਦੇ ਵਿੱਚ ਸਮਾਨ ਰੱਖਿਆ ਸੀ, ਉੱਥੇ ਹੀ ਜੁੱਤੇ ਰੱਖੇ ਸੀ, ਮੈਨੂੰ ਮਾਫ ਕਰ ਦਿਓ। ਤਾਂ ਹੁਣ ਇਸ ਨੂੰ ਮਾਫ ਕੀਤਾ ਜਾਵੇ ਜਾਂ ਫਿਰ ਇਸ ਨੂੰ ਛੱਡ ਦਿੱਤਾ ਜਾਵੇ? ਕਮੈਂਟ ਕਰਕੇ ਤੁਸੀਂ ਆਪਣੀ ਰਾਏ ਜ਼ਰੂਰ ਦੱਸਿਓ ਕਿ ਆਖਰ ਅਜਿਹੇ ਵਿਅਕਤੀ ਨੂੰ ਕੀ ਸਜ਼ਾ ਮਿਲਣੀ ਚਾਹੀਦੀ।